ਹੈਲੋ, ਹਾਂਜੀ ਫਰੈਂਡ, ਅੱਜ ਆਪਾਂ ਬਣਾਵਾਂਗੇ ਕੱਚੇ ਆਲੂ ਤੋਂ ਬਹੁਤ ਹੀ ਟੇਸਟੀ ਯਮੀ ਨਾਸ਼ਤਾ। ਮਤਲਬ ਕਿ ਤੁਸੀਂ ਹੈ ਨਾ ਯਕੀਨ ਨਹੀਂ ਕਰ ਪਾਓਗੇ। ਉਧਰ ਆਪਾਂ ਨੇ ਚਾਹ ਰੱਖਤੀ ਤੇ ਤੇਲ ਗਰਮ ਹੋਣ ਲਈ ਰੱਖ ਲਿਆ। ਆਪਣੇ ਕੁਛ ਆਲੂ ਲੈ ਲਏ, ਉਹਨਾਂ ਨੂੰ ਛਿੱਲ ਲਿਆ। ਛਿੱਲ ਕੇ ਹੁਣ ਆਪਾਂ ਇਹਨਾਂ ਨੂੰ ਪਹਿਲਾਂ ਕੱਦੂਕਸ਼ ਕਰ ਲਾਂਗੇ, ਫਿਰ ਆਪਾਂ ਇਹਨਾਂ ਨੂੰ ਧੋਵਾਂਗੇ, ਕਿਉਂਕਿ ਕੱਦੂਕਸ਼ ਕਰਨ ਵਾਲੇ ਵੇਲੇ ਵੀ ਹੈ ਨਾ ਇਹਦੇ ਵਿੱਚੋਂ ਕਾਫੀ ਯੂਰੀਆ ਵਗੈਰਾ ਪਾਇਆ ਜਾਂਦਾ ਜਿਹੜੇ ਆਪਾਂ ਆਲੂ ਹੈ ਨਾ ਲੈਂਦੇ ਹਾਂ। ਤੇ ਇਹਨਾਂ ਨੂੰ ਆਪਾਂ ਦੇਖੋ ਕੱਚੇ ਨੇ, ਇਹਨਾਂ ਨੂੰ ਉਬਾਲਿਆ ਨਹੀਂ ਹੋਇਆ, ਬਿਲਕੁਲ ਕੱਚਿਆਂ ਤੋਂ ਆਪਾਂ ਡਿਸ਼ ਬਣਾਵਾਂਗੇ ਜਿਹੜੀ ਕਿ ਤੁਸੀਂ ਵਿਆਹਾਂ ਦੇ ਵਿੱਚ ਹੈ ਨਾ ਬਹੁਤ ਹੀ ਟੇਸਟੀ ਮਜ਼ੇ ਲੈ ਲੈ ਕੇ ਖਾਂਦੇ ਹੋ। ਤੇ ਇਹ ਅਜਿਹੀ ਡਿਸ਼ ਹੈਗੀ, ਇਹਨੂੰ ਤੁਸੀਂ ਹੈ ਨਾ ਸਟੋਰ ਕਰਕੇ ਵੀ ਰੱਖ ਸਕਦੇ ਹੋ। ਇਹਦੇ ਵਿੱਚ ਆਪਾਂ ਪਾਤੇ 2 ਚਮਚ ਬੇਸਣ ਦਾ ਨਾ ਆਟਾ, ਜਿਹੜਾ 1 ਚਮਚ ਆਪਾਂ ਨੇ ਪਾਇਆ ਅਰਾਰੋਟ, ਆਪਾਂ ਕਾਰਨਫਲੋਰ ਵੀ ਕਹਿ ਦਿੰਦੇ ਹਾਂ, ਅਰਾਰੋਟ ਵੀ ਕਹਿ ਦਿੰਦੇ ਹਾਂ, ਤੇ 1 ਚਮਚ ਆਪਾਂ ਪਾਇਆ ਕਣਕ ਦਾ ਆਟਾ। ਆਪਾਂ ਇਹਦੇ ਵਿੱਚ ਮੈਦਾ ਵਗੈਰਾ ਕੁਛ ਯੂਜ਼ ਨਹੀਂ ਕਰਾਂਗੇ। ਤੇ 1 ਚਮਚ ਪਾਤਾ ਮੈਂ ਕੁਰਕੁਰੇ ਬਣਾਉਣ ਵਾਸਤੇ ਇਹਨੂੰ ਚੌਲਾਂ ਦਾ ਆਟਾ। ਤੇ ਜਿਹੜੇ ਆਲੂ ਨੇ ਉਹਨਾਂ ਨੂੰ ਚੰਗੇ ਤਰੀਕੇ ਨਾਲ ਹੈ ਨਾ ਮੈਂ ਪਹਿਲਾਂ ਧੋ ਲਿਆ ਸੀ, ਕਿਉਂਕਿ ਇਹਦੇ ਵਿੱਚ ਰੇਹ ਸਪਰੇਅ ਬਹੁਤ ਜ਼ਿਆਦਾ ਯੂਰੀਆ ਪਾਇਆ ਜਾਂਦਾ, ਤਾਂ ਪਲੀਜ਼ ਹੈ ਨਾ ਕੇਅਰ ਨਾਲ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ, ਥੋੜ੍ਹੀ ਜਿਹੀ ਹਲਦੀ, ਮਿਰਚ ਤੇ ਥੋੜ੍ਹਾ ਜਿਹਾ ਜੀਰਾ। ਟੇਸਟ ਅਨੁਸਾਰ ਤੁਸੀਂ ਹਰੀ ਮਿਰਚ ਵੀ ਪਾ ਸਕਦੇ ਹੋ, ਪਿਆਜ਼ ਵੀ ਪਾ ਸਕਦੇ ਹੋ, ਪਰ ਅਗਰ ਤੁਸੀਂ ਬਿਲਕੁਲ ਹੈ ਨਾ ਮੈਰਿਜ ਵਗੈਰਾ ਵਾਲੀ ਚੀਜ਼ ਇਹ ਬਣਾਉਣੀ ਚਾਹੁੰਦੇ ਹੋ ਤਾਂ ਤੁਸੀਂ ਇਹਦੇ ਵਿੱਚ ਲਾਲ ਮਿਰਚ ਹੀ ਪਾਇਓ, ਪਿਆਜ਼ ਵਗੈਰਾ ਕੁਛ ਨਾ ਪਾਇਓ, ਕਿਉਂਕਿ ਆਪਾਂ ਉੱਪਰ ਪਾਵਾਂਗੇ ਉਹ। ਤੇ ਹੁਣ ਆਪਾਂ ਚੰਗੇ ਤਰੀਕੇ ਦੇ ਨਾਲ ਇਹਨੂੰ ਹੱਥ ਨਾਲ ਹੀ ਹੈ ਨਾ ਆਪਾਂ ਨੂੰ ਕਰਨਾ ਪਊਗਾ, ਕਿਉਂਕਿ ਕਿਸੇ ਵੀ ਚੀਜ਼ ਦੇ ਨਾਲ ਤੁਸੀਂ ਇਹਨੂੰ ਨਹੀਂ ਕਰ ਸਕਦੇ। ਹੱਥਾਂ ਨੂੰ ਚੰਗੇ ਤਰੀਕੇ ਨਾਲ ਧੋ ਕੇ ਹੁਣ ਆਪਾਂ ਇਹਨਾਂ ਨੂੰ ਬਣਾਵਾਂਗੇ ਟਿੱਕੀ ਦੀ ਸ਼ੇਪ ਤੇ। ਦੇਖੋ, ਆਪਣਾ ਜਦੋਂ ਵੀ ਹੈ ਨਾ ਟਿੱਕੀ ਵਗੈਰਾ ਖਾਣ ਨੂੰ ਮਨ ਕਰਦਾ ਤਾਂ ਆਪਾਂ ਆਲੂ ਉਬਾਲਣੇ ਪੈਂਦੇ ਨੇ, ਬਹੁਤ ਝੰਜਟ ਕਰਨਾ ਪੈਂਦਾ ਤੇ ਆਪਾਂ ਤੋਂ ਸਹੀ ਸ਼ੇਪ ਵੀ ਨਹੀਂ ਆਉਂਦੀ। ਇਹ ਬਿਲਕੁਲ ਹੈ ਨਾ ਵਿਆਹ ਵਾਲੀ ਟਿੱਕੀ ਬਣੇਗੀ, ਜਿਹੜੀ ਆਪਾਂ ਮੈਰਿਜ ਵਗੈਰਾ ਤੇ ਹੈ ਨਾ ਰੈਡੀਮੇਡ ਟਿੱਕੀਆਂ ਲੈ ਕੇ ਆਉਂਦੇ ਹਾਂ ਉੱਦਾਂ ਦੀ। ਤੁਸੀਂ ਅਗਰ ਇੱਕ ਵਾਰੀ ਇਹ ਬਣਾ ਲਈ ਤਾਂ ਡੇਲੀ ਤੁਹਾਡਾ ਮਨ ਕਰੇਗਾ ਵੀ ਅਸੀਂ ਇਹਨੂੰ ਬਣਾ ਕੇ ਖਾਈਏ, ਕਿਉਂਕਿ ਇਹਦੇ ਵਿੱਚ ਮੁਸ਼ਕਲ ਵੀ ਕੋਈ ਨਹੀਂ ਹੈਗੀ। ਤੇ ਦੇਖੋ, ਇਹ ਸਰ੍ਹੋਂ ਦੇ ਤੇਲ 'ਚ ਮੈਂ ਬਣਾ ਰਹੀ ਹਾਂ, ਤੁਸੀਂ ਘਿਓ ਦੇ ਵਿੱਚ ਵੀ ਬਣਾ ਸਕਦੇ ਹੋ, ਤੁਸੀਂ ਇਹਨੂੰ ਥੋੜ੍ਹਾ ਜਿਹਾ ਘੱਟ ਘਿਓ ਦੇ ਵਿੱਚ ਵੀ ਬਣਾ ਸਕਦੇ ਹੋ ਹੈ ਨਾ। ਪਰ ਜਦੋਂ ਹੈ ਨਾ ਇਹ ਕੱਚੇ ਨੇ, ਇਹਨਾਂ ਨੂੰ ਪੱਕਣ ਵਾਸਤੇ ਥੋੜ੍ਹਾ ਜਿਹਾ ਘਿਓ ਆਪਾਂ ਨੂੰ ਕਰਾਰੀਆਂ ਕਰੰਚੀ ਜਿਹੀਆਂ ਕਰਨੀਆਂ ਪੈਣਗੀਆਂ। ਤੇ ਆਪਣੇ ਘਰੇ ਅੱਜ ਤੁਹਾਨੂੰ ਪਤਾ ਹੀ ਮੈਂ ਟਮੈਟੋ ਸੌਸ ਨਾ ਬਹੁਤ ਘੱਟ ਯੂਜ਼ ਕਰਦੀ ਹਾਂ, ਤੇ ਅੱਜ ਗੁੜ ਇਮਲੀ ਦੀ ਚਟਨੀ ਆਪਣੀ ਖਤਮ ਹੋਈ ਪਈ ਸੀ ਤੇ ਮੈਂ ਇਹਦੀ ਹੀ ਗੁੜ ਇਮਲੀ ਦੀ ਚਟਨੀ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਆਪਾਂ ਨੇ ਇਹਦੇ ਵਿੱਚ ਥੋੜ੍ਹਾ ਜਿਹਾ ਪਾਤਾ ਟਮੈਟੋ ਸੌਸ ਦੇ ਵਿੱਚ ਹੈ ਨਾ ਕਾਲਾ ਨਮਕ ਤੇ ਥੋੜ੍ਹਾ ਜਿਹਾ ਚਾਟ ਮਸਾਲਾ ਤੇ ਥੋੜ੍ਹੀ ਜਿਹੀ ਚੀਨੀ ਪਾ ਕੇ ਤੇ ਥੋੜ੍ਹਾ ਜਿਹਾ ਹਲਕਾ ਜਿਹਾ ਪਾਣੀ ਪਾ ਕੇ ਫਿਰ ਮੈਂ ਇਹਨੂੰ ਬਣਾ ਲਈ ਹੈ ਨਾ ਥੋੜ੍ਹੀ ਜਿਹੀ ਲਿਕੁਇਡ, ਮਤਲਬ ਕਿ ਕਿਉਂਕਿ ਥੋੜ੍ਹੀ ਜਿਹੀ ਲਿਕੁਇਡ ਜਿਹੀ ਚਾਹੀਦੀ ਹੁੰਦੀ ਜਿਹੜੀ ਆਪਾਂ ਨੂੰ ਟਿੱਕੀ ਵਾਸਤੇ ਚਾਹੀਦੀ ਹੈ। ਤੇ ਆਪਾਂ ਨੇ ਦਹੀਂ ਲਿਆ ਤੇ ਦਹੀਂ ਨੂੰ ਫੈਟ ਕੇ ਇਹਦੇ ਵਿੱਚ ਆਪਣੇ 2-3 ਚਮਚੇ ਪਾ ਲਏ ਹੈ ਨਾ ਚੀਨੀ ਦੇ। ਤੇ ਪਿਆਜ਼ ਮੈਂ ਬਰੀਕ ਬਰੀਕ ਕਟਿੰਗ ਕਰ ਲਈ। ਤੇ ਦੇਖੋ ਕਿੰਨੀਆਂ ਸੋਹਣੀਆਂ ਕੁਰਕਰੀਆਂ ਟਿੱਕੀਆਂ ਇਹ ਆਪਣੇ ਬਣ ਕੇ ਰੈਡੀ ਨੇ। ਹੁਣ ਆਪਾਂ ਨੇ ਇਹਨਾਂ ਦੀ ਕਰ ਲਈ ਕਟਿੰਗ। ਤੁਸੀਂ ਇਹਨਾਂ ਨੂੰ ਇਦਾਂ ਵੀ ਸਾਬਤੀਆਂ ਵੀ ਰੱਖ ਸਕਦੇ ਹੋ ਨਾ, ਪਰ ਮੈਂ ਆਪਣੇ ਬੱਚਿਆਂ ਵਾਸਤੇ ਨਾ ਬਣਾਈ ਹੈ ਤੇ ਕਟਿੰਗ ਕਰਕੇ ਹੀ ਬਣਾਉਣੀ ਹੈ ਮੈਂ ਇਦਾਂ ਹੀ ਪਰਿਵਾਰ ਨੂੰ। ਤੇ ਹੁਣ ਆਪਾਂ ਟਿੱਕੀ ਦੇ ਉੱਪਰ ਪਾ ਦਾਂਗੇ ਥੋੜ੍ਹੀ ਥੋੜ੍ਹੀ ਦਹੀਂ। ਤੁਸੀਂ ਜ਼ਿਆਦਾ ਘੱਟ ਪਸੰਦ ਕਰਦੇ ਹੋ, ਜਿੰਨੀ ਕੁ ਦਹੀਂ ਪਸੰਦ ਕਰਦੇ ਹੋ ਤੁਸੀਂ ਪਾਇਓ, ਕਿਉਂਕਿ ਦਹੀਂ ਪਾਇਓ ਜ਼ਰੂਰ, ਫੇਰ ਹੀ ਟਿੱਕੀ ਦਾ ਆਨੰਦ ਆਉਂਦਾ। ਤੇ ਹੁਣ ਆਪਾਂ ਇਹਦੇ ਉੱਪਰ ਪਾ ਦਾਂਗੇ ਸੌਸ। ਦੇਖੋ, ਗੁੜ ਇਮਲੀ ਦੀ ਚਟਨੀ ਹੁੰਦੀ ਜਿਹੜੀ, ਅਗਰ ਤੁਸੀਂ ਉਹਦੇ ਨਾਲ ਹੈ ਇੰਜੋਏ ਕਰੋਗੇ ਤਾਂ ਬਹੁਤ ਜ਼ਿਆਦਾ ਯਮੀ ਲੱਗਣੀ ਹੈ। ਪਰ ਤੁਸੀਂ ਅਗਰ ਗੁੜ ਇਮਲੀ ਦੀ ਚਟਨੀ ਨਹੀਂ ਤੁਹਾਡੇ ਕੋਲ ਹੈਗੀ ਤਾਂ ਤੁਸੀਂ ਇਸ ਤਰੀਕੇ ਦੇ ਨਾਲ ਹੈ ਨਾ ਆਪਣੀ ਸੌਸ ਹੈ ਜਿਹੜੀ ਉਹ ਤੋਂ ਵੀ ਬਣਾ ਸਕਦੇ ਹੋ। ਤੇ ਥੋੜ੍ਹੇ ਥੋੜ੍ਹੇ ਆਪਾਂ ਉੱਪਰ ਪਾ ਦਾਂਗੇ ਪਿਆਜ਼। ਤੁਸੀਂ ਯਕੀਨ ਮੰਨਿਓ ਹਨਾ, ਵਿਆਹ ਵਾਲੀਆਂ ਟਿੱਕੀਆਂ ਵੀ ਭੁੱਲ ਜਾਓਗੇ। ਤੇ ਥੋੜ੍ਹਾ ਥੋੜ੍ਹਾ ਆਪਣੇ ਪਾਤਾ ਚਾਟ ਮਸਾਲਾ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਤੇ ਮੇਰੇ ਪਰਿਵਾਰ ਨੂੰ ਤਾਂ ਇਹ ਬਹੁਤ ਪਸੰਦ ਹੈ ਤੇ ਤੁਹਾਨੂੰ ਪਸੰਦ ਹੈ ਤਾਂ ਜ਼ਰੂਰ ਦੱਸਣਾ। ਤੇ ਮੇਰੇ ਵਾਲੀ ਹੈ ਨਾ ਸਾਰਾ ਕੁਝ ਖਤਮ ਹੋ ਗਿਆ ਤੇ ਮੈਂ ਜਿਹੜਾ ਦਹੀਂ ਵਾਲਾ ਕੌਲਾ ਸੀ ਉਹਦੇ ਵਿੱਚ ਹੀ ਹੈ ਨਾ ਟਿੱਕੀ ਪਾਈ ਤੇ ਮੈਂ ਬੇਟੇ ਨੂੰ ਪੁੱਛਿਆ ਤਾਂ ਉਹ ਕਹਿੰਦਾ ਮੰਮਾ ਬਹੁਤ ਜ਼ਿਆਦਾ ਟੇਸਟੀ ਹੈ।